ਲੋਕ ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਆਖਰਕਾਰ ਹੀ ਦਿੱਤਾ ਦਿੱਲੀ ਕੂਚ ਦਾ ਐਲਾਨ। ਬੀਤੀਆਂ ਦੋ ਮੀਟਿੰਗਾਂ ਦੇ ਵਿੱਚ ਕੁਝ ਸਿੱਟਾ ਨਾ ਨਿਕਲਣ ਤੋਂ ਬਾਅਦ ਅੱਜ ਅੰਮ੍ਰਿਤਸਰ ਦੇ ਵਿੱਚ ਸਰਵਣ ਸਿੰਘ ਪੰਧੇਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵੱਡਾ ਬਿਆਨ ਦੇ ਦਿੱਤਾ, ਐਲਾਨ ਕਰ ਦਿੱਤਾ, ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਵੇਗੀ। ਆਖਰ ਕਿਹੜੀ ਤਰੀਕ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਸਰਵਣ ਸਿੰਘ ਪੰਧੇਰ ਦੇ ਵੱਲੋਂ, ਹੋਰ ਕੀ ਕੁਝ ਕਿਹਾ ਆਉਣ ਵਾਲੀ ਮੀਟਿੰਗ ਤੋਂ ਪਹਿਲਾਂ, ਤੁਹਾਨੂੰ ਸਰਵਣ ਪੰਧੇਰ ਦੀ ਜ਼ੁਬਾਨੀ ਸੁਣਾਉਂਦੇ।
ਅੱਜ ਕਰੀਏ, ਜਿਵੇਂ ਅਸੀਂ ਵੀ, ਤੁਹਾਨੂੰ ਵੀ ਬਹੁਤ ਸਾਰੇ ਫੋਨ ਆਉਂਦੇ ਹੋਣਗੇ, ਸਾਨੂੰ ਵੀ ਆਉਂਦੇ ਆ ਵੀ ਗੱਲ ਨੇੜੇ ਲੱਗ ਰਹੀ ਆ, ਗੱਲ ਨਿਬੜ ਰਹੀ ਆ, ਗੱਲ ਭਾਵੇਂ ਸਹੀ ਪਾਸੇ ਚੱਲ ਰਹੀ ਆ। ਅਸਲ ਵਿੱਚ ਹੁੰਦਾ ਵੀ ਜੇ ਔਰਤਾਂ ਦਾ ਕੌਮਾਂਤਰੀ ਦਿਹਾੜਾ ਅਸੀਂ ਵੱਡਾ ਕਰ ਦਈਏ, ਲੱਖਾਂ ਦੀ ਗਿਣਤੀ ਵਿੱਚ ਕਰ ਦਈਏ, ਸਰਕਾਰ ਤੇ ਪਬਲਿਕ ਦਾ ਪ੍ਰੈਸ਼ਰ ਬਹੁਤ ਹੋ ਜਾਂਦਾ। ਇਹ ਇਹਨਾਂ ਸਭ ਇਸ ਦੇ ਸੰਦਰਭ ਵਿੱਚ ਵੱਡੇ ਇਕੱਠ ਜਿਹੜੇ ਆ ਉਹ ਕੀਤੇ ਜਾਣੇ ਨੇ। ਅੱਜ ਪੰਜਾਬ ਸਰਕਾਰ ਵਿਧਾਨ ਸਭਾ ਦਾ ਇਜਲਾਸ ਹੋਣ ਜਾ ਰਿਹਾ ਦੋ ਦਿਨ ਦਾ, ਔਰ ਜਿਵੇਂ ਅਸੀਂ ਭਗਵੰਤ ਮਾਨ ਸਰਕਾਰ ਕੋਲ ਮੰਗ ਕੀਤੀ ਆ, ਦੁਬਾਰਾ ਫਿਰ ਤੁਹਾਡੇ ਮਾਧਿਅਮ ਨਾਲ ਮੰਗ ਕਰ ਰਹੇ ਹਾਂ। ਇੱਕ ਤਾਂ ਜਿਹੜਾ ਸਾਡੀਆਂ ਬਾਰਾਂ ਮੰਗਾਂ ਦਾ ਮੰਗ ਪੱਤਰ ਆ, ਉਹ ਵਿਧਾਨ ਸਭਾ ਦੇ ਵਿੱਚ ਉਹ ਬਾਰਾਂ ਮੰਗਾਂ ਦੇ ਹੱਕ ਵਿੱਚ ਮਤਾ ਪਾਸ ਕਰਕੇ ਪੰਜਾਬ ਸਰਕਾਰ ਕੇਂਦਰ ਨੂੰ ਭੇਜੇ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਦੇਸ਼ ਵਿਆਪੀ ਮੰਗਾਂ ਮੰਨੀਆਂ ਜਾਣ। ਦੂਸਰਾ, ਜਿਹੜਾ ਨਵਾਂ ਖੇਤੀਬਾੜੀ ਦਾ ਖੇਤੀਕਰਨ ਮੰਡੀਕਰਨ ਦਾ ਖੱਲੜਾ ਆਇਆ ਹੈਗਾ ਵਾ, ਉਹ ਵਿਧਾਨ ਸਭਾ ਦੇ ਵਿੱਚ ਉਹਦੇ ਵਿਰੁੱਧ ਮਤਾ ਪਾਸ ਕਰਕੇ ਕੇਂਦਰ ਨੂੰ ਵਾਪਸ ਕੀਤਾ ਜਾਵੇ ਵੀ ਜਿਹੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਲਿਆ ਹੈਗਾ ਉਹ ਵਾਪਸ ਲਿਆ ਜਾਣਾ ਚਾਹੀਦਾ। ਇੱਕ ਤਾਂ ਉਹ ਮਤਾ ਪਾਸ ਹੋਣਾ ਚਾਹੀਦਾ। ਔਰ ਅਸੀਂ ਵਿਧਾਨ ਸਭਾ ਦੇ ਇਜਲਾਸ ਨੂੰ ਲੈ ਕੇ ਗੱਲ ਕਹਿਣਾ ਚਾਹਾਂਗੇ, ਇਜਲਾਸ ਲੰਬਾ ਚੱਲਣਾ ਚਾਹੀਦਾ ਔਰ ਉਹਦੇ ਵਿੱਚ ਹੈਲਦੀ ਚਰਚਾ ਹੋਣੀ ਚਾਹੀਦੀ ਆ। ਬਹੁਤ ਸਾਰੇ ਪੰਜਾਬ ਦੇ ਮੁੱਦੇ ਆ। ਅਸੀਂ ਪੰਜਾਬ ਦੀਆਂ ਸਾਰੀਆਂ ਵਿਰੋਧੀ ਧਿਰਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਜਦੋਂ ਪੰਜਾਬ ਦਾ ਮੁੱਦਾ ਆਵੇ, ਚਾਹੇ ਉਹ ਮੰਡੀਕਰਨ ਦਾ, ਖੇਤੀਬਾੜੀ ਦਾ ਨਿੱਜੀ ਖਰੜੇ ਦਾ ਸਵਾਲ ਆ, ਚਾਹੇ ਕਿਸਾਨਾਂ ਦੀਆਂ ਬਾਰਾਂ ਮੰਗਾਂ ਦਾ ਸਵਾਲ ਆ, ਉਹ ਪੰਜਾਬ ਦੇ ਹੱਕਾਂ ਲਈ ਇਕਮੁੱਠ ਹੋ ਕੇ ਕੇਂਦਰ ਦੇ ਖਿਲਾਫ ਡਟਣ। ਔਰ ਅਸੀਂ ਇਹ ਵੀ ਚਾਹਾਂਗੇ ਵੀ ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਤੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚਰਚਾ ਹੋਣੀ ਚਾਹੀਦੀ ਆ। ਔਰ ਪੰਜਾਬ ਦੇ ਲੋਕ ਇਹ ਵੀ ਚਾਹੁੰਦੇ ਆ ਵੀ ਜਿਵੇਂ ਪੰਜਾਬ ਨਸ਼ੇ ਨਾਲ ਗ੍ਰਸਤ ਆ, ਨਸ਼ਿਆਂ ਦੇ ਮੁੱਦੇ ਤੇ ਵੀ ਵਿਧਾਨ ਸਭਾ ਦੇ ਵਿੱਚ ਚਰਚਾ ਹੋਵੇ ਔਰ ਉਹਦੇ ਤੇ ਕੋਈ ਠੋਸ ਕੋਈ ਕਾਨੂੰਨ ਲਿਆਂਦੇ ਜਾਣ। ਔਰ ਸਭ ਤੋਂ ਵੱਡਾ ਤੁਸੀਂ ਪਿਛਲੇ ਦਿਨੀਂ 'ਚ ਦੇਖਿਆ ਸੀ ਮਸਲਾ ਵੀ ਭਾਰਤ ਦੇ ਤਕਰੀਬਨ ਜਿਹੜੇ ਅਨਲੀਗਲ ਢੰਗ ਨਾਲ ਬੇਰੁਜ਼ਗਾਰੀ ਤੋਂ ਮਜਬੂਰ ਹੋ ਕੇ ਨੌਜਵਾਨ ਵਿਦੇਸ਼ਾਂ ਵਿੱਚ ਗਏ ਸੀ ਔਰ ਜਿਵੇਂ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਗਾ, ਉੱਥੋਂ ਬਾਹਰ ਕੱਢਿਆ ਗਿਆ ਹੈਗਾ ਵਾ, ਅਸੀਂ ਚਾਹੁੰਦੇ ਹਾਂ ਪੰਜਾਬ ਵਿਧਾਨ ਸਭਾ ਪਹਿਲ ਕਰੇ, ਮੁੱਖ ਮੰਤਰੀ ਜੀ ਜ਼ਰੂਰ ਇੱਥੇ ਅੱਜ ਗੱਲ ਕਰਨ। ਕੋਈ ਜਿਹੜੇ ਜਿਹੜੇ ਟਰੈਵਲ ਏਜੰਟ ਨੇ, ਜਿਹੜੇ ਚੰਗਾ ਕੰਮ ਕਰਦੇ ਸੀ, ਉਹਨਾਂ ਦਾ ਨਾਂ ਨਹੀਂ ਲੈਂਦੇ ਹੈਗੇ। ਜਿਹੜੇ ਅਨਲੀਗਲ ਢੰਗ ਨਾਲ ਨੌਜਵਾਨਾਂ ਦਾ ਸੱਠ ਸੱਠ ਲੱਖ ਰੁਪਈਆ ਮਾਰਦੇ ਆ, ਇਹ ਕਹਿੰਦੇ ਆ ਵੀ ਲੀਗਲ ਵੇ ਨਾਲ ਅਮਰੀਕਾ ਭੇਜਾਂਗੇ ਜਾਂ ਵਿਦੇਸ਼ਾਂ ਵਿੱਚ ਭੇਜਾਂਗੇ, ਪਰ ਉਹ ਇਸ ਢੰਗ ਨਾਲ ਜੋ ਖਬਰਾਂ ਆ ਰਹੀਆਂ ਵੀ ਅਨਲੀਗਲ ਢੰਗ ਨਾਲ ਭੇਜਦੇ ਆ, ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਕੋਈ ਸਖਤ ਕਾਨੂੰਨ ਲੈ ਕੇ ਆਵੇ, ਤਾਂ ਜੋ ਜਿਹੜਾ ਪੰਜਾਬ ਦੇ ਵਿੱਚ ਟਰੈਵਲ ਏਜੰਟਾਂ ਦੇ ਨਾਂ ਤੇ ਇੱਕ ਠੱਗੀ ਦਾ ਘਰ ਬਣਿਆ ਹੋਇਆ ਵਾ, ਉਹਨੂੰ ਰੋਕਿਆ ਜਾ ਸਕੇ। ਇਹਦੇ ਨਾਲ ਦੀ ਨਾਲ ਪੰਜਾਬ ਅੰਦਰ ਜਾਂ ਦੇਸ਼ ਦੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਭਾਰਤ ਮਾਲਾ ਯੋਜਨਾ ਤਹਿਤ ਜਿਹੜੀ ਜ਼ਮੀਨ ਆ ਕਿਸਾਨਾਂ ਦੀ ਅਕਵਾਇਰ ਕੀਤੀ ਗਈ ਆ। ਦੇਖੋ, ਜਿੰਨਾ ਚਿਰ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਵਾਜਬ ਸਹੀ ਮੁੱਲ ਨਹੀਂ ਦਿੱਤਾ ਜਾਂਦਾ, ਚਾਹੇ ਉਹ ਪੰਜਾਬ ਦੇ ਵਿੱਚੋਂ ਗੈਸ ਗੈਸ ਪਾਈਪਾਂ ਨਿਕਲ ਰਹੀਆਂ ਨੇ, ਓਨੀ ਦੇਰ ਤੱਕ ਕਿਤੇ ਵੀ ਦੇਸ਼ ਅੰਦਰ ਸਰਕਾਰ ਨੂੰ ਜ਼ਬਰਦਸਤੀ ਜ਼ਮੀਨਾਂ ਕਿਸਾਨਾਂ ਕੋਲੋਂ ਖੋਹਣ ਦਾ ਕੋਈ ਅਧਿਕਾਰ ਨਹੀਂ ਹੈਗਾ। ਇਸੇ ਤਰ੍ਹਾਂ ਪੰਜਾਬ ਦੇ ਅੰਦਰ ਵੀ ਚਾਹੇ ਸੰਗਰੂਰ ਹੋਵੇ, ਚਾਹੇ ਬਠਿੰਡਾ ਹੋਵੇ, ਚਾਹੇ ਗੁਰਦਾਸਪੁਰ ਹੋਵੇ, ਚਾਹੇ ਤਰਨਤਾਰਨ ਹੋਵੇ, ਅੰਮ੍ਰਿਤਸਰ ਜਾਂ ਪੰਜਾਬ ਦਾ ਕੋਈ ਵੀ ਖੇਤਰ ਹੋਵੇ, ਅੱਜ ਗੁਰਦਾਸਪੁਰ ਦੇ ਵਿੱਚ ਫੇਰ ਜ਼ਬਰਦਸਤੀ ਜਿਹੜਾ ਵਾ ਕਿਸਾਨਾਂ ਦੀ ਜ਼ਮੀਨਾਂ ਤੇ ਕਬਜ਼ਾ ਕਰਨ ਪੰਜਾਬ ਸਰਕਾਰ ਦੇ ਅਧਿਕਾਰੀ ਅਤੇ ਨੈਸ਼ਨਲ ਹਾਈਵੇ ਗਏ ਹੋਏ ਵਾਲੇ ਗਏ ਹੋਏ ਆ। ਅਸੀਂ ਨਿੰਦਾ ਕਰਦੇ ਹਾਂ ਔਰ ਅਸੀਂ ਕਹਿੰਦੇ ਹਾਂ ਵੀ ਪੰਜਾਬ ਸਰਕਾਰ ਧਿਆਨ ਦੇਵੇ। ਅਸੀਂ ਇਸ ਵੇਲੇ ਕੇਂਦਰ ਨਾਲ ਲੜ ਰਹੇ ਹਾਂ, ਪੰਜਾਬ ਸਰਕਾਰ ਦੇ ਖਿਲਾਫ ਸਾਡਾ ਅੰਦੋਲਨ ਨਹੀਂ ਹੈ, ਨਹੀਂ ਤਾਂ ਸਾਨੂੰ ਵਾਪਸ ਫੈਸਲਾ ਕਰਨਾ ਪਊ, ਸਾਡੀ ਐਨਰਜੀ ਵੀ ਡਬਲ ਲੱਗੂਗੀ। ਔਰ ਅਸੀਂ ਸਪਸ਼ਟ ਕਹਿਣਾ ਚਾਹੁੰਦੇ ਹਾਂ, ਫਿਰ ਪੰਜਾਬ ਸਰਕਾਰ ਦੇ ਨਾਸੀ ਧੂੰਆਂ ਦੇਵਾਂਗੇ। ਇਸ ਕਰਕੇ ਤੁਸੀਂ ਜਿੰਨੀ ਦੇਰ ਤੱਕ ਕਿਸਾਨ ਨੂੰ ਯੋਗ ਤੇ ਸਹੀ ਮੁਆਵਜ਼ਾ ਨਹੀਂ ਦਿੰਦੇ ਹੈਗੇ, ਓਨੀ ਦੇਰ ਤੱਕ ਧੱਕੇ ਨਾਲ ਭਾਰਤ ਮਾਲਾ ਯੋਜਨਾ ਤਹਿਤ ਜਬਰੀ ਜ਼ਮੀਨਾਂ ਅਕਵਾਇਰ ਜਿਹੜੀਆਂ ਉਹ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ ਹੈਗੀਆਂ ਵਾ। ਔਰ ਇਹਦੇ ਨਾਲ ਦੀ ਨਾਲ ਅਸੀਂ ਕੇਂਦਰ ਜਿਹੜੀ ਸਾਡੀ ਮੀਟਿੰਗ ਹੋਈ ਸੀ, ਉਹਦੇ ਵਿੱਚ ਵੀ ਕੇਂਦਰ ਦੇ ਅੱਗੇ ਇਹ ਅਸੀਂ ਪ੍ਰਸਤਾਵ ਲਿਆਂਦਾ ਸੀ ਵੀ ਕਿਸਾਨ ਆਗੂਆਂ ਨਾਲ ਗੱਲਬਾਤ ਤਾਂ ਚੱਲ ਰਹੀ ਆ, ਗੱਲਬਾਤ ਹੋ ਰਹੀ ਆ, ਪਰ ਜਿਹੜੇ ਨੈਸ਼ਨਲ ਹਾਈਵੇ ਬੰਦ ਕੀਤੇ ਹੋਏ ਆ, ਇਹਦੇ ਨਾਲ ਪੰਜਾਬ ਦੇ, ਹਰਿਆਣੇ ਦੇ, ਉੱਤਰ ਭਾਰਤ ਦੇ ਸਾਰੇ ਵਪਾਰੀ, ਟਰਾਂਸਪੋਰਟਰ, ਆਮ ਜਨਤਾ ਔਰ ਲੋਕਲ ਲੋਕਾਂ ਨੂੰ ਪਰੇਸ਼ਾਨੀ ਕਿਉਂ ਦਿੱਤੀ ਜਾ ਰਹੀ ਹੈ? ਉਹ ਰਾਹ ਖੋਲ੍ਹਿਆ ਜਾਵੇ। ਤਾਂ ਅੱਜ ਫੇਰ ਤੁਹਾਡੇ ਮਾਧਿਅਮ ਨਾਲ ਕਹਿੰਦੇ ਆ, ਗੱਲਬਾਤ ਆਪਣੇ ਤਾਂ ਹੋਣ ਦਿਓ, ਰਾਹ ਕਿਉਂ ਨਹੀਂ ਖੋਲ੍ਹੇ ਜਾਂਦੇ? ਰਾਹ ਖੋਲ੍ਹੇ ਜਾਣ, ਇਸ ਕਰਕੇ ਤੇ ਆਮ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਜੋ ਅਸੀਂ ਸਮਝਦੇ ਹੈਗੇ ਆ। ਧੰਨਵਾਦ ਜੀ।
सातवें दौर की वार्ता उन्नीस मार्च को हो रही है और हमने जो वार्ता आगे की दिशा में बढ़ रही है, पहले हमने कल एक सौ एक का जत्था भेजना था, अब दोनों फोरमों ने निर्णय ले रखा है कि यह जत्था अब पच्चीस मार्च को दिल्ली कूच की ओर बढ़ेगा। इसी के साथ साथ जो महिला अंतर्राष्ट्रीय दिवस आ रहा है, उसके संबंध में जो दिल्ली आंदोलन दो चल रहा है, बॉर्डरों के ऊपर ही हम लोग जो है वो अंतर्राष्ट्रीय महिला दिवस मनाएंगे। पंजाब, हरियाणा, राजस्थान, यूपी, सभी उत्तर भारत के राज्यों से उनके किसान, मजदूर और माताओं बहनों से अपील करेंगे, लाखों की तादाद में बॉर्डरों पर पहुंचे, ता जो वार्ता चल रही है सरकार के ऊपर दबाव बने और हमारी मांगे मानी जा सके। आज पंजाब सरकार विधानसभा का इजलास बुला रही है। हमारी मांग है माननीय मुख्यमंत्री जी से कि वह आज जो हमारा बारह मांगों का चार्ट है उसको विधानसभा में पास करे और केंद्र को भेजे कि किसान मजदूर की आवाज़ का सम्मान करे, केंद्र सरकार हमारी मांगे माने। इसी के साथ साथ जो नया खेतीबाड़ी मंडीकरण का पॉलिसी का खलड़ा लेकर आई है केंद्र सरकार, वो विधानसभा में रद्द किया जाना चाहिए और वापस केंद्र को भेजा जाना चाहिए कि खेतीबाड़ी मंडी का निजीकरण नहीं होना चाहिए। इसी के साथ साथ जो भारतमाला योजना के तहत जो भी देश भर में किसानों की जबरी जमीनें अक्वायर की जा रही है, वो किसानों को मुआवजा दिए देने के बगैर जबरदस्ती कहीं पर भी किसानों की जमीन अक्वायर नहीं की जानी चाहिए। पंजाब में गैस गैस पाइप भी निकाली जा रही है, चाहे पटियाला।